ਇਹ ਉਮੀਦ ਹੈ ਨਹੀਂ ਵੀ ਕਿਸੇ ਦੀ ਵੀ ਨਹੀਂ ਇਹ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਦੀ ਵੀ ਇੰਨੀ ਉਮੀਦ ਹੋਏਗੀ ਵੀ ਰੇਟ ਇੰਨਾ ਜ਼ਿਆਦਾ 85000 ਨੂੰ ਜਿਹੜਾ ਉਹ ਟੱਚ ਕਰ ਜਾਏਗਾ ਇਹ ਤਾਂ ਉਮੀਦ ਹੀ ਨਹੀਂ ਹੈਗੀ ਜੀ ਬਿਲਕੁਲ ਕੀ ਲੱਗਾ ਕੌਣ ਤੈ ਕਰਦਾ ਸੋਨੇ ਦਾ ਰੇਟ ਸੋਨੇ ਦਾ ਰੇਟ ਜੀ ਸੱਟੇ ਬਾਜ਼ਾਰ ਵਾਲੇ ਜੀ ਐਸ ਵੇਲੇ ਤਾਂ ਸੱਟੇ ਬਾਜ਼ਾਰ ਵਾਲੇ ਦੇ ਹੱਥਾਂ ਜੀ ਸਭ ਜੋ ਸੱਟਾ ਬਾਜ਼ਾਰ ਕਰਦੇ ਇਹ ਪਤਾ ਨਹੀਂ ਰਾਤ ਨੂੰ 2000 ਰੁਪਏ ਦਾ ਦੇ 4000 ਰੁਪਏ ਦਾ ਦੇ ਪੰਜਾਂ ਦਿਨਾਂ ਦੇ ਵਿੱਚ 5000 ਰੁਪਏ ਦਾ ਦਿੱਤਾ ਜੀ ਇਹ ਕੋਈ ਸੋਨੇ ਦਾ ਬਿਜ਼ਨਸ ਕਰਨ ਦਾ ਟੰਗ ਥੋੜੀ ਆ ਇਹ ਜੇ ਸੱਟੇ ਬਾਜ਼ਾਰ ਦੇ ਆਥੀ ਆ ਜੀ ਸਾਰਾ ਆਈਂ ਤਾਂ ਕਿਨੇ ਗਵਰਨਮੈਂਟ ਨੂੰ ਵੀ ਗਵਰਨਮੈਂਟ ਆਪਣੇ ਆਪਣੇ ਹੱਥ ਚ ਲਵੇ ਇਹਨੂੰ ਸੱਟੇ ਚੋਂ ਸੱਟੇ ਚੋਂ ਕੱਢਿਆ ਜਾਵੇ ਦੁਕਾਨਦਾਰੀ ਤੇ ਕੀ ਫਰਕ ਪਿਆ ਦੁਕਾਨਦਾਰੀ ਤੇ ਫਰਕ ਦੁਕਾਨਦਾਰੀ ਤੇ ਫਰਕ ਇਹ ਨਹੀਂ ਕੋਈ 2 4 10% ਦਾ ਇਹ ਤੇ 99% ਦਾ ਫਰਕ ਆ ਜੀ ਮਾੜਾ ਬੰਦਾ ਜਿਹੜਾ ਸੋਨਾ ਲੈ ਹੀ ਨਹੀਂ ਸਕਦਾ ਜਿਹੜਾ ਮਾੜਾ ਬੰਦਾ ਵਾ ਦੁਕਾਨਦਾਰ ਜਿਹੜਾ ਵਾ ਜਿੰਨਾ ਵੀ ਆ ਉਹ ਸਾਰਾ ਹੁੰਦਾ ਕੀ ਹੈ ਵੀ ਛੋਟਾ ਛੋਟਾ ਗਾਗ ਚੱਲਦਾ ਰਵੇ ਸਾਰੀ ਦਿਹਾੜੀ ਤੇ ਛੋਟਾ ਗਾਗ ਤਾਂ ਖਤਮ ਹੀ ਹੋ ਗਿਆ ਜੀ ਛੋਟਾ ਗਾਗ ਤਾਂ ਹੈ ਹੀ ਨਹੀਂ ਹੁਣ ਮਹਾਰਾਜ ਕਿੰਨੇ ਦਿਨਾਂ ਤੋਂ ਲਗਾਤਾਰ ਸੋਨਾ ਵਧ ਰਿਹਾ ਏ ਵਧ ਤੇ ਰਿਹਾ ਸ਼ੁਰੂ ਤੋਂ ਹੀ ਆ ਜੀ ਕੋਈ ਸਾਲ ਕੋ ਹੋ ਗਿਆ ਇਹਨੂੰ ਜਦੋਂ ਨਾਲ ਸ਼ਾਲਾ ਮਾਰ ਰਿਹਾ ਅੱਜ ਤੋਂ 2.5 ਸਾਲ ਪਹਿਲੋਂ ਇਹਦਾ ਰੇਟ ਜਿਹੜਾ ਉਹ 40-45000 ਸੀਗਾ ਅੱਜ 85000 ਡਬਲ ਹੋ ਗਿਆ ਏ 5 ਦਿਨ ਦੇ ਵਿੱਚ 80000 ਤੋਂ 85000 ਨੂੰ ਹੱਥ ਲਾਤਾ ਜੀ ਇਹਨੇ 5 ਦਿਨ ਦੇ ਵਿੱਚ ਵਿਆਹਾਂ ਦਾ ਸੀਜ਼ਨ ਹੈ ਦੁਕਾਨਦਾਰੀ ਦਾ ਕਿੱਦਾਂ ਲੱਗ ਰਿਹਾ ਹੈ ਮਤਲਬ ਜਿਹੜੇ ਜਿਨ੍ਹਾਂ ਨੇ ਵਿਆਹ ਕਰਨੇ ਆ ਉਹਨਾਂ ਨੇ ਤੇ ਗੀਵਰ ਬਣਾਣੇ ਨੇ ਜਿਹੜਾ ਵਿਆਹ ਕਰਦਾ ਜੀ ਜੀਵਰ ਬਣਾਣ ਦਾ ਜੇ ਉਹ ਅੱਗੇ 10 ਤੋਲੇ ਬਣਾਉਂਦਾ ਸੀਗਾ ਤੇ ਹੁਣ ਮਹਾ ਕੋਈ 2-3 ਤੋਲੇ ਦੇ ਉੱਤੇ ਆ ਗਿਆ ਜੀ ਬਾਕੀ ਦੁਕਾਨਦਾਰ ਨੇ ਦੁਕਾਨਦਾਰ ਤੇ ਅਸੀਂ ਕੀ ਕਹਿ ਲਈਏ ਜੀ ਗਵਰਨਮੈਂਟਾਂ ਦੇ ਪ੍ਰੈਸ਼ਰ ਨੇ ਵੀ ਤੁਸੀਂ ਆ ਕੱਲ ਅਸੀਂ ਵੇਖਿਆ ਮਾਰਕੀਟ ਦੇ ਵਿੱਚ ਵੀ GST ਵਾਲੇ ਤੁਰੇ ਫਿਰਦੇ ਸੀਗੇ ਵਿਚਾਰੇ ਉਹ ਆਪਣੀ ਜਗ੍ਹਾ ਤੇ ਠੀਕ ਜਿਹੀ ਹੈ ਵੀ ਜੀਐਸਟੀ ਨੰਬਰ ਲਵੋ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਤੇ ਇਹ ਦੁਕਾਨਦਾਰਾਂ ਦੀ ਗੱਲਬਾਤ ਸੁਣੀ ਦੀ ਆ ਜਦੋਂ ਕੋਈ ਬੁਲਾਉਂਦਾ ਜੀ ਆਏ ਨੇ ਤੇ ਉਹ ਕਹਿੰਦਾ ਜੀ ਸਾਡੇ ਰੋਟੀ ਖਾਨ ਨੂੰ ਨਹੀਂ ਖਾਸ ਤੌਰ ਤੇ ਜਿਹੜੇ ਸਨਿਆਰੇ ਨੇ ਤੁਹਾਨੂੰ ਦੱਸਿਆ ਵੀ ਜੀ ਉਹਨੇ 60000 ਚ 70000 ਚ ਸਾਈ ਫੜੀ ਆ ਤੇ ਉਹ 85000 ਚ ਸਾਈ ਦੇਗਾ ਉਹਨੂੰ ਕੀ ਬਚੇਗਾ ਅਕਸਰ ਸੋਨਾ ਤਾਂ ਜਿਹੜੇ ਜਿਹੜੇ ਗਾਗ ਨੇ ਜ਼ਬਾਨ ਕੀਤੀ ਆ ਜਿਹੜੇ ਗਾਗ ਨੇ ਜ਼ਬਾਨ ਹੋਈ ਉਹਨੂੰ ਦੇਣਾ ਪੈਣਾ ਤੇ 14-15000 ਰੁਪਏ ਤੋਲਾ ਜਾਂ 10000 ਰੁਪਏ ਤੋਲਾ ਅਹੀਂ 5000 ਤੋਲਾ ਹੀ ਕਿਨੇ ਵੀ ਵਿੱਚ ਪੈ ਜੇ ਤੇ ਉਹ ਕਿੱਥੋਂ ਭਰ ਕੇ ਦੇਗਾ ਜਿਹੜਾ ਉਹ ਦੁਕਾਨਦਾਰ ਆ ਕੁਛ ਕਾਰੀਗਰਾਂ ਤੇ ਵੀ ਫਰਕ ਪਿਆ ਜਿਹੜੇ ਸੋਨੇ ਦੇ ਕਾਰੀਗਰ ਆ ਛੋਟੇ ਦੁਕਾਨੇ ਨਹੀਂ ਜੀ ਰੋਹੀ ਜੀ ਫਰਕ ਨਹੀਂ ਪਿਆ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਤਾਂ ਉਹ ਮੇਰੀ ਅੱਗੇ ਵੀ ਗੱਲ ਹੋਈ ਸੀਗੀ ਵੀ ਰੇੜੀਆਂ ਦੇ ਉੱਤੇ ਆ ਗਏ ਨੇ ਰੇੜੀਆਂ ਆਟੋ ਜਿਹੜੇ ਈ ਰਿਕਸ਼ਾ ਨੇ ਉਹ ਕਹਿੰਦੇ ਨੇ ਵੀ ਕਮ ਸੋ ਕਮ ਘਾਟਾ ਤੇ ਨਹੀਂ ਪੇਗਾ ਅਹੀਂ ਘਰ ਨੂੰ ਕੋਈ 5-700 ਰੁਪਿਆ 1000 ਰੁਪਿਆ ਰਾਤ ਨੂੰ ਖੜਾਗੇ ਨਾ ਜਿਹੜੇ ਮਾੜੇ ਸੁਨਿਆਰੇ ਨੇ ਮੈਂ ਕਹਿੰਦਾ ਗਵਰਨਮੈਂਟ ਨੂੰ ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜਿਹੜਾ ਦਸਤਕਾਰ ਆ ਜਿਹੜਾ ਹੱਥੀਂ ਸਮਾਨ ਬਣਾਉਣ ਵਾਲਾ ਸੁਨਿਆਰਾ ਉਹ ਆਇਸਾ ਆਇਸਾ ਜਿਹੜਾ ਉਹ ਖਤਮ ਹੋ ਰਿਹਾ ਜੀ ਇਹ ਵੱਡੇ ਕਾਰੋਬਾਰੀ ਜਿਹੜੇ ਨੇ ਉਹਨਾਂ ਦੇ ਹੱਥਾਂ 'ਚ ਕਾਰੋਬਾਰ ਚੱਲ ਰਿਹਾ ਉਹਨਾਂ ਨੇ ਫੈਕਟਰੀਆਂ ਲਾ ਲੀਆਂ ਨੇ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਕੀ ਹੱਲ ਲੱਗਦਾ ਇਹਦਾ ਕਿਦਾਂ ਕੰਟਰੋਲ ਹੋ ਸਕਦੀ ਹੈ ਇਹ ਗਵਰਨਮੈਂਟ ਜਿਹੜੀ ਆ ਜੀ ਉਹ ਇਹਨੂੰ ਸੱਟੇ ਬਾਜ਼ਾਰੀ ਚੋਂ ਉਹ ਕੱਢ ਕੇ ਤੇ ਆਪਣੇ ਹੱਥ ਚ ਲਵੇ ਸੱਟੇ ਬਾਜ਼ਾਰੀ ਦੇ ਵਿੱਚ ਅੱਜ ਤੱਕ ਜੋ ਵੀ ਚੀਜ਼ ਆਈ ਆ ਜੀ ਉਹ ਸੱਟੇ ਵਾਲਿਆਂ ਖਾਦਾ ਤੁਸੀਂ ਆਮ ਸੁਣਿਆ ਹੋਣਾ ਜਿਹੜਾ ਸਾਡੇ ਬਜ਼ੁਰਗ ਦੱਤੇ ਰਿਆ ਜੁਵਾ ਕਦੇ ਕਿਸੇ ਕਾ ਨਹੀਂ ਹੂਆ ਇਹ ਸੋਨਾ ਜਿਹੜਾ ਜਿਹੜਾ ਬੰਦਾ ਨਹੀਂ ਵੀ ਸੱਟਾ ਲਾਂਦਾ ਨਾ ਜੀ ਆ ਸਾਡੇ ਸੁਨਿਆਰਿਆਂ ਦੇ ਵਿੱਚ ਇੱਕ ਗਾਵਤ ਬਣ ਗਿਆ ਵੀ ਅਸੀਂ ਸੱਟੇ ਦਾ ਕੰਮ ਨਹੀਂ ਕਰਦੇ ਪਰ ਅਸੀਂ ਸੱਟੇ ਦੇ ਵਿੱਚ ਜੇ ਅਸੀਂ ਗਾਹ ਕੋ ਸਾਈ ਫੜਨੇ ਆ 70000 ਚ ਤੇ 80000 ਹੋਈਂਦਾ ਜੇ 80000 ਹੋਈਂਦਾ ਜੇ ਗਾਗ ਨੂੰ ਅਸੀਂ 80000 ਚ ਦੇ ਦਿੰਨੇ ਆ ਤੇ ਜਦੋਂ ਪੈਸੇ ਕੋਲ ਆਂਦੇ ਨੇ ਜਾਂ ਗੱਲਬਾਤ ਆ ਉਹ 85000 ਹੋਈਂਦਾ ਜਦੋਂ 85000 ਚ ਲੈ ਲੈਨੇ ਆ ਤੇ 75000 ਹੋਈਂਦਾ ਮੱਕੀ 5-5 7-7000 ਰੁਪਏ ਤੋਲਿਆਂ ਦਾ ਫਰਕ ਪੈ ਰਿਹਾ ਜੀ ਜਦੋਂ ਇੰਨਾ ਜ਼ਿਆਦਾ ਫਰਕ ਪਈਗਾ ਤਾਂ ਦੁਕਾਨਦਾਰ ਕੀ ਕਰੇਗਾ ਜੀ ਦੁਕਾਨਦਾਰ ਤਾਂ ਗਿਆ ਹੀ ਗਿਆ ਜੀ ਹਰ ਬਾਤਿਆਂ ਗਿਆ